ਸੀਐਮ ਸਾਹਿਬ ਸਰਦਾਰ ਭਗਵੰਤ ਮਾਨ ਜੀ ਨੇ ਜਿਹੜੀ ਹੁਣ ਤੱਕ ਦੀ ਜਿਹੜੀ ਐਕਸ਼ਨ ਹੋਇਆ ਸੀਗਾ ਉਸ ਦਾ ਰਿਵਿਊ ਕੀਤਾ ਸੀ ਤੇ ਉਸ ਤੋਂ ਬਾਅਦ ਇੱਕ ਵੈਲ ਕਨਸਿਡਰਡ ਡਿਸੀਜਨ ਲਿਆ ਗਿਆ ਹੈਗਾ ਔਨ ਦਾ ਬੇਸਿਸ ਆਫ ਅਸੈਸਿੰਗ ਦੀ ਅਵੇਲੇਬਿਲਟੀ ਆਫ ਡਰੱਗਸ ਇਨ ਦਾ ਸਟਰੀਟ ਟੁਡੇ ਆਲ ਓਵਰ ਦੀ ਸਟੇਟ ਐਂਡ ਦੀ ਮੀਨਸ ਰਿਕੁਆਇਰਡ ਟੂ ਅਚੀਵ ਪੰਜਾਬ ਪੁਲਿਸ ਹੈਜ਼ ਅ ਗਲੋਰੀਅਸ ਐਂਡ ਪ੍ਰਾਊਡ ਟ੍ਰੈਡੀਸ਼ਨ Time and again, Punjab police has pulled out the state with courage and determination out of severe crises. So we have asked all the field police officers, the SSPs and CPs to lead this campaign personally from the front so that truly Punjab can be made uh, uh, Nasha and completely free from drugs. SSPs and CPs have been directed to plan and execute whatever necessary measures are to be taken. And fix a target date at own level, but not later than 31st May. The objective is that uh, to cut all the supply lines before 31st May, and by which their area would be completely drug free. A uh, rigorous Jada field assessment is to baat kita ja hooga, uh, using intelligence other sources to determine what is the actual uh, ground reality after 31st May. So, Uzdevich Jadevi officers. ਚੰਗਾ ਪਰਫਾਰਮ ਕਰਨਗੇ ਚੰਗਾ ਕੰਮ ਕਰਨਗੇ देयर ਗੁੱਡ ਵਰਕ ਵਿਲ ਬੀ ਰਿਵਾਰਡਡ ਐਂਡ ਦ ਆਫੀਸਰਸ ਹੂ ਗਿਵ ਫਾਲਸ ਕਲੇਮਸ অর ਇਫ देयर ਪਰਫਾਰਮੈਂਸ ਇਜ਼ ਨਾਟ ਅਪ ਟੂ ਦ ਮਾਰਕ ਥੈਨ ਅਕਾਉਂਟੇਬਿਲਟੀ ਐਂਡ ਰਿਸਪੋਨਸਿਬਿਲਟੀ ਵੁੱਡ ਬੀ ਫਿਕਸਡ ਐਸ ਪਰ ਦ ਜੂਰਿਸਡਿਕਸ਼ਨਸ ਇਨ ਅ ਵੈਰੀ ਪ੍ਰੋਫੈਸ਼ਨਲ ਵੇ ਇਹ ਜਿਹੜਾ ਏਮ ਹੈਗਾ ਕਿ ਪੰਜਾਬ ਪੁਲਿਸ ਨੂੰ ਇੱਕ ਪ੍ਰੋਫੈਸ਼ਨਲ ਤਰੀਕੇ ਨਾਲ ਅਚੀਵ ਕਰੂਗੀ ਸੋ ਸਾਡਾ ਫੋਕਸ ਕੋਈ ਫਿਗਰ ਬੇਸਡ ਟਾਰਗੇਟਸ ਨਹੀਂ ਹੈ ਸਾਡਾ ਫੋਕਸ ਹੈਗਾ ਕੰਪਲੀਟ ਬ੍ਰੇਕਿੰਗ ਆਫ ਸਪਲਾਈ ਚੇਨਸ ਟੂ ਮੇਕ ਡਰੱਗਸ ਅਨਅਵੇਲੇਬਲ ਇਨ ਦ ਸਟੇਟ ਸੋ ਇਸ ਦੇ ਵਿੱਚ ਥਰੂ ਇਨਫਰਮੇਸ਼ਨ ਥਰੂ ਇਨਟਰੋਗੇਸ਼ਨ ਜਿਸ ਨੂੰ ਅਸੀਂ ਬੈਕਵਰਡ ਤੇ ਫਾਰਵਰਡ ਲਿੰਕੇਜਸ ਕਹਿੰਦੇ ਹੈਗੇ ਸੋ ਐਂਟਾਇਰ ਨੈਟਵਰਕਸ ਆਰ ਟੂ ਬੀ ਅਨਮਾਸਕਡ ਅਨਵੀਲਡ ਐਂਡ ਜਿਹੜੇ ਜਿਹੜੇ ਬੰਦੇ ਉਸ ਦੇ ਵਿੱਚ ਫਿਗਰ ਹੁੰਦੇ ਆ ਉਹਨਾਂ ਨੂੰ ਅਰੈਸਟ ਕੀਤਾ ਜਾਣਾ ਜਿਹੜਾ ਟ੍ਰਿਨ ਪਰਪਸ ਹੈਗਾ ਕਿ ਇੱਕ ਤੇ ਜਿਹੜੇ ਸਟਰੀਟ ਲੈਵਲ ਤੇ ਜਿਹੜੇ ਸਪਲਾਈ ਕਰ ਰਹੇ ਹੈਗੇ ਜਿਹੜੇ ਪੈਡਲਰਸ ਐਂਡ ਸਪਲਾਈਅਰਸ ਤੇ ਜਿਹੜੇ ਵੱਡੇ ਜਿਹੜੇ ਜਿਸ ਨੂੰ ਅਸੀਂ ਡਰਗ 빅 ਫਿਸ਼ ਤੇ ਡਰਗ ਸ਼ਾਰਕਸ ਕਹਿੰਦੇ ਆ ਤੇ ਉਹਨਾਂ ਤੇ ਸ਼ਿਕੰਜਾ ਕਸਿਆ ਜਾਊਗਾ ਤੇ ਇੱਕ ਬੜਾ ਇਫੈਕਟਿਵ ਤਰੀਕਾ ਜਿਹੜੀ ਹੈ ਪੰਜਾਬ ਗਵਰਨਮੈਂਟ ਦੀ ਜਿਹੜੀ ਡਰਗ ਸੇਫ ਪੰਜਾਬ ਡਰਗ ਹੈਲਪਲਾਈਨ ਹੈਗੀ ਇਸ ਦੇ ਵਿੱਚ ਜਿਹੜੀ ਟਿਪਸ ਆਂਦੀਆਂ ਇਸ ਦੀ ਹੁਣ ਅਸੀਂ ਡੇਲੀ ਮੋਨਿਟਰੀਂਗ ਸ਼ੁਰੂ ਕੀਤੀ ਹੈ ਇਨਫੈਕਟ ਸੀਐਮ ਸਾਹਿਬ ਪਰਸਨਲੀ ਚੈੱਕ ਕਰਦੇ ਹੈਗੇ ਕਿ ਕਿੰਨੇ ਐਫ ਆਈ ਆਰ ਇਸ ਦੇ ਦਰਜ ਹੋ ਗਏ ਕਿੰਨੇ ਜਿਹੜੇ ਹੈਗੇ ਰਿਜ਼ਲਟ ਕੀ ਹੋਇਆ ਕਿੰਨੀ ਗ੍ਰਿਫਤਾਰੀਆਂ ਹੋਈਆਂ ਸੋ ਇੱਕ ਬੜਾ ਇਫੈਕਟਿਵ ਮੈਕੈਨਿਜ਼ਮ ਐ ਸਾਬਿਤ ਹੋ ਰਿਹਾ ਹੈ ਜਿਹੜੀ ਪਬਲਿਕ ਫੀਡਬੈਕ ਤੇ ਟੇਕਿੰਗ ਐਕਸ਼ਨ ਅਗੇਂਸਟ ਦ ట్రాਫਿਕਿੰਗ ਐਕਟ ਸਟ੍ਰੀਟ ਲੈਵਲ ਤੇ ਦੂਜਾ ਜਿਹੜਾ ਸਾਡਾ ਜਿਹੜਾ ਮੈਕੈਨਿਜ਼ਮ ਹੈਗਾ ਉਹ ਬ੍ਰੇਕਿੰਗ ਦੀ ਫਾਈਨੈਂਸ਼ੀਅਲ ਬੈਕਬੋਨ ਆਫ ਡਰਗ ਸਮਕਲਿੰਗ ਬੇਸਿਕਲੀ ਵੀ ਆਰ ਫੋਕਸਿੰਗ ਔਨ 3 ਐਸਪੈਕਟਸ ਵੀ ਇੱਕ ਤੇ ਜਿਹੜੇ ਖਵਾਲਾ ਨੈਟਵਰਕਸ ਹੈਗੇ ਉਹਨਾਂ ਨੂੰ ਡਿਸਮੈਂਟਲ ਕੀਤਾ ਜਾਵੇ ਅਸੀਂ ਇਸ ਜੁਧ ਨਸ਼ਾ ਵਿਰੋਧ ਦੇ ਵਿੱਚ 31 ਜਿਹੜੇ ਵੱਡੇ ਹਵਾਲਾ ਆਪਰੇਟਰਸ ਅਰੈਸਟ ਕੀਤੇ ਹੈਗੇ 8 ਕਰੋੜ ਤੋਂ ਜ਼ਿਆਦਾ ਜਿਹੜਾ ਹਵਾਲਾ ਮਨੀ ਜਿਹੜਾ ਹੈਗਾ ਉਹ ਉਹ ਸੀਜ਼ ਕੀਤਾ ਗਿਆ ਹੈ ਤੇ ਇਸ ਦੇ ਵਿੱਚ ਜਿਹੜੇ ਪਾਕ ਸਮਗਲਰਸ ਜਿਹੜੇ ਇੰਡੀਅਨ ਜਿਹੜੇ ਹਵਾਲਾ ਆਪਰੇਟਰਸ ਉਹਨਾਂ ਨੂੰ ਅਰੈਸਟ ਕੀਤਾ ਗਿਆ ਦੂਜਾ ਜਿਹੜਾ ਸਾਡਾ ਮੇਨ ਜਿਹੜਾ ਉਹ ਹੈਗਾ ਉਹ 68 ਐਫ ਦੇ ਵਿੱਚ ਪ੍ਰਾਪਰਟੀਆਂ ਜਿਹੜੀਆਂ ਫ੍ਰੀਜ਼ ਕੀਤੀਆਂ ਤੇ ਥਰਡ ਜਿਹੜਾ ਐਸ ਸੱਚ ਜਿਹੜੇ ਇਲੀਗਲ ਇਲੀਗਲੀ ਕੰਸਟਰਕਟਡ ਜਿਹੜੀ ਪ੍ਰਾਪਰਟੀਆਂ ਗਵਰਨਮੈਂਟ ਲੈਂਡ ਤੇ ਜਾਂ ਇਨਕ੍ਰੋਚਮੈਂਟ ਹੈ ਜਿੱਥੇ ਕਿਤੇ ਬਿਲਡਿੰਗ ਬਾਇਲॉज ਦੀ ਵਾਇਲੇਸ਼ਨ ਹੈਗੀ ਉਸ ਦੇ ਵਿੱਚ ਜਿਹੜੀ ਕਨਸਰਨਡ ਜਿਹੜੀ ਸਿਵਲ ਅਥਾਰਟिटीज ਹੈਗੀ ਉਹ ਦੇ ਆਇਡੈਂਟੀਫਾਈ ਦੀ ਬੈਕਗਰਾਉਂਡ ਚੈੱਕ ਕਰਕੇ ਕਿ ਉਹਨਾਂ ਦੇ ਵਿੱਚੋਂ ਕਿਹਨਾਂ ਦੇ ਖਿਲਾਫ ਐਨਡੀਪੀਐਸ ਐਕਟ ਦੇ ਵਿੱਚ ਕੇਸਿਸ ਦਰਜ ਹੈਗੇ ਸੋ ਉਹਨਾਂ ਦੀ ਪ੍ਰਾਪਰਟੀਆਂ ਜਿਹੜੀਆਂ ਉਹ ਐਸ ਪਰ ਲਾ ਡਿਮੋਲਿਸ਼ ਕੀਤੀਆਂ ਜਾ ਰਹੀਆਂ ਪ੍ਰੀਵੈਂਟਿਵ ਡਿਟੈਂਸ਼ਨ ਜਿਹੜਾ ਪੇਟ ਐਨਡੀਪੀਐਸ ਐਕਟ ਹੈਗਾ ਉਸ ਦੇ ਅੰਦਰ ਜਿਹੜੇ ਵੱਡੇ ਡਰੱਗ ਸਮੱਗਲਰ ਹੈਗੇ ਉਹਨਾਂ ਦੀ ਇਨ ਫੈਕਟ ਵੈਰੀ ਰੀਸੈਂਟਲੀ ਟ੍ਰਾਂਸਫਰ ਆਫ ਪ੍ਰिजनर्स ਐਕਟ ਹੈਜ਼ ਬੀਨ ਨੋਟੀਫਾਈਡ ਬਾਈ ਦੀ ਪੰਜਾਬ ਗਵਰਨਮੈਂਟ ਆਫਟਰ ਇਟਸ ਪਾਸਿੰਗ ਬਾਈ ਦੀ ਪੰਜਾਬ ਵਿਧਾਨ ਸਭਾ ਐਂਡ ਟੂ ਪ੍ਰੈਜ਼ੀਡੈਂਸ਼ੀਅਲ ਐਸੈਂਟ ਹੈਜ਼ ਬੀਨ ਰੀਸੀਵਡ ਸੋ ਵੀ ਵਿਲ ਆਲਸੋ ਐਗਜ਼ਾਮਨ ਇਨ ਕੰਸਲਟੇਸ਼ਨ ਵਿਦ ਅਦਰ ਸਟੇਟਸ ਕਿ ਕਿਹੜੇ ਸਾਡੇ ਇਸ ਤਰ੍ਹਾਂ ਦੇ ਜਿਹੜੇ ਮਲਜ਼ਮ ਹੈਗੇ ਜਿਨ੍ਹਾਂ ਨੂੰ ਸਟੇਟ ਤੋਂ ਬਾਹਰ ਰੱਖਿਆ ਜਾਵੇ ਈਵਨ ਡਿਊਰਿੰਗ ਟ੍ਰਾਇਲ ਸੋ ਥੈਟ ਇੱਕ ਡੈਟਰੈਂਸ ਹੋਵੇਗਾ ਤੇਰਾ ਸੈਕਸ਼ਨ 64 ਐਂਡ ਪੀ ਐਸ ਐਕਟ ਦਾ ਹੈਗਾ ਉਸ ਦਾ ਬੜਾ ਕਾਰਗਰ ਇਸਤੇਮਾਲ ਹੁਣ ਕੀਤਾ ਜਾ ਰਿਹਾ ਹੈਗਾ ਫॉर ਜਿਹੜੇ ਸਮਾਲ ਕਿਉਂਕਿ ਐਸ ਅਰਲੀਅਰ ਸੈਡ ਕਿ ਥਿਸ ਵਾਰ ਅਗੇਂਸਟ ਡਰਗਸ ਇਜ਼ ਨਾਟ ਅਬਾਊਟ ਨੰਬਰਸ ਇਟ ਇਜ਼ ਨਾਟ ਅਬਾਊਟ ਵੀ ਆਰ ਨਾਟ ਗਿਵਿੰਗ ਐਨੀ ਟਾਰਗੇਟਸ ਟੂ ਐਨੀ ਆਫੀਸਰ ਇਟ ਇਜ਼ ਅਬਾਊਟ ਕੁਆਲਿਟੇਟਿਵਲੀ ਬ੍ਰਿੰਗਿੰਗ ਡਾਊਨ ਦੀ ਅਵੇਲੇਬਿਲਟੀ ਆਫ ਡਰਗਸ ਔਨ ਦ ਸਟਰੀਟਸ ਸੋ ਇਸ ਲਈ ਜਿਹੜੇ ਜਿਹੜੇ ਸਮਾਲ ਕੁਆਂਟੀਟੀ ਦੇ ਜਿਹੜੇ ਯੂਜ਼ਰਸ ਹੈਗੇ ਉਹਨਾਂ ਪ੍ਰਤੀ ਸਾਡਾ ਰਵਈਆ ਕੰਪੈਸ਼ਨਿਟ ਹੈ ਪੰਜਾਬ ਸਰਕਾਰ ਵੱਲੋਂ ਸਾਨੂੰ ਸਪੈਸ਼ਲ ਹਦਾਇਤ ਹੋਈ ਹੈ ਕਿ ਜਿਹੜੇ ਸਮਾਲ ਕੁਆਂਟੀਟੀ ਦੇ ਜਿਹੜੇ ਯੂਜ਼ਰਸ ਹੈਗੇ ਵੀ ਉਹਨਾਂ ਨੂੰ ਬੁੱਕ ਕਰਨ ਦੀ ਬਜਾਏ ਉਹਨਾਂ ਨੂੰ ਜਿਹੜਾ ਹੈਗਾ 64 ਐਂਡ ਪੀਐਸ ਐਕਟ ਦੇ ਵਰਤੋਂ ਕਰਕੇ ਉਹਨਾਂ ਨੂੰ ਜਿਹੜਾ ਹੈਗਾ ਡੀ ਐਡਿਕਸ਼ਨ ਤੇ ਰੀਹੈਬਿਲਿਟੇਸ਼ਨ ਲਈ ਐਡਮਿਟ ਕੀਤਾ ਜਾਵੇ। ਥੇਰ ਇਜ਼ ਜ਼ੀਰੋ ਟੋਲਰੈਂਸ ਫਾਰ ਐਨੀ ਯੂਜ਼ ਆਫ ਫੋਰਸ ਅਗੇਂਸਟ ਪੁਲਿਸ। ਸੋ ਯੂজিং ਐਟ ਮੋਸਟ ਰੈਸਟ੍ਰੇਂਟ ਵੈਨੈਵਰ ਅ ਡਰੱਗ ਸਮਗਲਰ অর ਐਨੀ ਅਦਰ ਕ੍ਰਿਮੀਨਲ ਜੇ ਉਹ ਪੁਲਿਸ ਤੇ ਫਾਇਰ ਕਰਦੇ ਹੈਗੇ ਤੇ ਸੈਲਫ ਡਿਫੈਂਸ ਦੇ ਵਿੱਚ ਪੁਲਿਸ ਫਾਇਰਸ ਬੈਕ। ਬਿਕੋਜ਼ ਜਿਹੜੀ ਹੈ ਡਰਾਈਵ ਅਗੇਂਸਟ ਡਰੱਗਸ ਹੈਗੀ ਇਸ ਦੇ ਵਿੱਚ ਜਿਹੜਾ ਹੈਗਾ देयर विल बी नो ਜਿਹੜਾ ਹੈਗਾ ਕੋਈ ਕੋਤਾਹੀ ਨਹੀਂ ਕੀਤੀ ਜਾਊਗੀ ਇੱਕ ਮੈਨੂੰ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਡੂ ਟੂ ਮੈਟੀਕੁਲਸ ਇਨਵੈਸਟੀਗੇਸ਼ਨ ਐਂਡ ਮੋਨਿਟਰਿੰਗ ਆਰ ਐਨਟੀਫ ਚੀਫ ਮਿਸਟਰ ਕੁਲਦੀਪ ਸਿੰਘ ਇਜ਼ ਹੇਅਰ ਵਿਲਾਪ ਕਿਸ਼ੋਰ ਜੀ ਹੈਗੇ ਸੋ ਪੰਜਾਬ ਹੈਜ਼ ਅਚੀਵਡ 90% ਕਨਵੈਕਸ਼ਨ ਰੇਟ ਇਨ ਦੀ ਐਨਡੀਪੀਐਸ ਐਕਟ ਇਨ ਦੀਸ ਸਿੰਸ ਮਾਰਚ 1 ਇਨ ਇਨ ਦੀ ਵਾਰ ਅਗੇਂਸਟ ਡਰੱਗਸ ਸਾਡੇ ਜਿਹੜੇ ਜਿਹੜੀ ਐਫ ਆਈ ਆਰਾਂ ਹੈਗੀਆਂ ਆਈ ਜਸਟ ਕਮ ਬੈਕ ਐਂਡ ਗਿਵ ਯੂ ਦਾ ਫਿਗਰਸ ਵੀ ਹੈਵ ਵੀ ਹੈਵ ਅਚੀਵਡ 89.ਸਮਥਿੰਗ ਜਿਹੜੀ ਆਊਟ ਆਫ 836 ਡਿਸਾਈਡਡ ਕੇਸਿਸ 744 ਕੇਸਾਂ ਦੇ ਵਿੱਚ ਕਨਵਿਕਸ਼ਨ ਹੋਈ ਹੈ ਐਡੀ ਪੀਐਸ ਐਟ ਜੇ ਸਿੰਸ ਮਾਰਚ 1 ਜਿਸ ਦੇ ਵਿੱਚ 144 ਲੋਕਾਂ ਨੂੰ 10 ਸਾਲ ਤੋਂ ਜ਼ਿਆਦਾ ਦੀ ਪਨਿਸ਼ਮੈਂਟ ਹੋਈ ਹੈ so 10 uh, more than 10 years imprisonment has been awarded to 144 persons out of the uh, 744 who have been convicted uh, sada focus second line of defense nu strengthen karan te hega because jede drones de through jede drugs aunde hege ve unna te कारगर action kita jaave te ek uh, uh, scientific investigation karke forward te backward linkages nu uh, expose kita jaave so that drug networks are taken to the logical conclusion ਹੁਣ ਤੱਕ ਮਾਰਚ 1 ਤੋਂ ਅਨਵਰਡਸ 4659 ਐਫਆਈਆਰ ਅੰਡਰ ਦੀ ਐਨਡੀਪੀਐਸ ਐਕਟ ਹੈਵ ਬੀਨ ਰਜਿਸਟਰਡ 7414 ਪਰਸਨਸ ਹੈਵ ਬੀਨ ਅਰੈਸਟਡ ਇਸ ਦੇ ਵਿੱਚ 1877 ਜਿਨ੍ਹਾਂ ਨੂੰ ਅਸੀਂ ਬਿਗ ਫਿਸ਼ ਕਹਿੰਦੇ ਜਿਨ੍ਹਾਂ ਦੀ ਬੈਕਗ੍ਰਾਉਂਡ ਹੈਗੀ ਕਮਰਸ਼ੀਅਲ ਸੀਜ਼ਰਸ ਦੀ ਪਹਿਲੇ ਜਿਹੜੇ ਕਮਰਸ਼ੀਅਲ ਕੁਆਂਟੀਟੀ ਦੇ ਡਰਗ ਰੈਕੈਟਸ ਦੇ ਜਿਹੜੇ ਬੰਦੇ ਇਨਵੋਲਵ ਸੀਗੇ ਸੋ ਅ ਸਬਸਟੈਂਸ਼ੀਅਲ ਪੋਰਸ਼ਨ ਆਫ ਦੀ ਪਰਸਨਸ ਬੀਇੰਗ ਅਰੈਸਟਡ ਆ ਰਿਨਵੋਲਵਿੰਗ ਕਮਰਸ਼ੀਅਲ ਕੁਆਂਟੀਟੀ ਜਿਹੜੇ ਬਿਗ ਫਿਸ਼ ਹੈਗੇ ਵੀ ਸਾਡਾ ਟਾਰਗੇਟ ਜਿਹੜਾ ਹੈਗਾ ਜਿਹੜੇ ਵੱਡੇ ਜਿਹੜੇ ਟਰੈਫਿਕਰਸ ਹੈਗੇ ਉਹਨਾਂ ਤੇ ਫੋਕਸ ਕੀਤਾ ਜਾਵੇ ਰਿਕਵਰੀ ਸਾਡੀ 297 ਕਿਜੀ ਹਿਰੋਇਨ ਦੀ 10000 ਕਿਜੀ ਪੋਪੀ ਹਸ 153 ਕਿਜੀ OPM 95 ਕਿਜੀ ਗਾਂਜਾ 21 ਲੱਖ 77000 ਟੈਬਲੇਟਸ ਕੈਪਸੂਲ ਪिल्स ਤੇ 8 ਕਰੋੜ ਡਰਗ ਮਣੀ ਸਾਡਾ ਇੱਕ ਫੋਕਸਡ ਇੱਕ ਕੈਸੋ ਜਿਹੜੇ ਅਸੀਂ ਡਰਗ ਹੌਟਸਪੌਟਸ ਤੇ ਕਰ ਰਹੇ ਹੈਗੇ ਅਸੀਂ 755 ਡਰਗ ਹੌਟਸਪots ਪੂਰੀ ਸਟੇਟ ਦੇ ਵਿੱਚ ਆਇਡੈਂਟੀਫਾਈ ਕੀਤੇ ਹੈਗੇ ਐਂਡ ਸਪੈਸ਼ਲੀ ਓਨ ਡਰਗ ਹੌਟਸਪots ਜਿਹੜੀ ਐਫ ਆਈ ਆਰਾਂ ਮੈਂ 465 ਲਾਈਨ ਦੱਸਿਆ ਸੀ ਇਹਦੇ ਵਿੱਚ 1264 ਐਫ ਆਈ ਆਰਾਂ ਡਰਗ ਹੌਟਸਪots ਦੇ ਵਿੱਚ ਹੋਏ ਨੇ ਤੇ 1774 ਗ੍ਰਿਫਤਾਰੀਆਂ ਡਰਗ ਹੌਟਸਪots ਤੋਂ ਹੋਈਆਂ ਐ ਸੋ ਉਹ ਜਿੱਥੇ ਡਰਗਸ ਜ਼ਿਆਦਾ ਜਿਹੜੇ ਜਿਨ੍ਹਾਂ ਦੀ ਅਵੇਲੇਬਿਲਟੀ ਸੀਗੀ ਆ ਜਿੱਥੇ ਵਿਕਦੇ ਸੀਗੇ ਸਾਡਾ ਫੋਕਸ ਸਪੈਸ਼ਲ ਫੋਕਸ ਓਨ ਏਰੀਆਸ ਤੇ ਰਿਹਾ ਹੈਗਾ 908 ਟਾਰਗੇਟਡ ਐਂਡ ਫੋਕਸਡ ਕੈਸੋ ਆਪਰੇਸ਼ਨਸ ਹੈਵ ਬੀਨ ਕੰਡਕਟਿਡ ਇਨ ਥੀ ਸਟੇਟ ਸੋ ਫਾਰ ਇਨਕਲੂ ਜਿਹੜੇ ਸਟੇਟ ਵਾਈਡ ਵੱਡੇ ਆਪਰੇਸ਼ਨਸ ਤੇ ਡਿਸਟ੍ਰਿਕਟ ਲੈਵਲ ਦੇ ਜਾਂ ਰੇਂਜ ਲੈਵਲ ਦੇ ਜਿਹੜੇ ਆਪਰੇਸ਼ਨਸ ਉਹ ਵੀ ਵਿੱਚ ਇਨਕਲੂਡਡ ਹੈਗੇ 73 ਪੀਓਸ 10 ਬੇਲ ਜੰਪਰਸ ਤੇ ਇੱਕ ਪੈਰੋਲ ਜੰਪਰ ਅਸੀਂ ਅਰੈਸਟ ਕੀਤਾ ਹੈਗਾ ਤੇ ਜਿਹੜੀ ਸੇਫ ਪੰਜਾਬ ਦੀ ਡਰਗ ਹੈਲਪ ਲਾਈਨ ਹੈ ਉਸ ਦੇ ਵਿੱਚ ਤਕਰੀਬਨ 4000 ਟਿਪਸ ਜਿਹੜੀਆਂ ਰੀਸੀਵ ਹੋਈਆਂ ਸੀ ਜਿਸ ਦੇ ਵਿੱਚ 503 ਐਫ ਆਈ ਆਰਸ ਦਰਜ ਹੋਈਆਂ ਐ ਤੇ 659 ਪਰਸਨਸ ਹੈਵ ਬੀਨ ਅਰੈਸਟਡ ਬੇਸ ਸੋਲੀਲੀ ਔਨ ਟਿਪਸ ਰੀਸੀਵਡ ਫ্রম ਦ ਪੀਪਲ ਪਬਲਿਕ which means a large number of arrest और बेस्ड ऑन टिप्स रिसीव्ड फ्रॉम ए टोटली एनोनिमस तरीके नाल जडिया टिप्स ਸਾਡੇ ਕੋਲ ਆਂਦੀਆਂ ਜਿਹੜੀ ਆਇਡੈਂਟੀਟੀ ਆਫ ਦੀ ਪਰਸਨ ਇਨਫੋਰਮੈਂਟ ਇਜ਼ ਨਾਟ ਡਿਸਕਲੋਜ਼ਡ ਟੂ ਦਾ ਕਨਸਰਨਡ ਪੁਲਿਸ ਤੇ ਜਿੱਥੇ ਕੋਈ ਸ਼ਿਕਾਇਤ ਹੁੰਦੀ ਲੋਕਲ ਪੁਲਿਸ ਦੀ ਉਹ ਐਨਟੀਐਫ ਤੋਂ ਜਾਂ ਕਿਸੇ ਦੂਜੀ ਯੂਨਿਟ ਤੋਂ ਉਸਦੀ ਵੈਰੀਫਿਕੇਸ਼ਨ ਕਰਾਈ ਜਾਂਦੀ ਹੈ ਇਨ ਦੀ ਇੰਟਰਸਟ ਆਫ ਟਰਾਂਸਪੇਰੈਂਟ ਇਨਵੈਸਟੀਗੇਸ਼ਨ ਇਲੀਗਲੀ ਅਕਵਾਇਰਡ ਪ੍ਰੋਪਰਟیز ਆਫ 81 ਡਰਗ ਸਮਗਲਰਸ ਵਿਚ ਇਜ਼ ਵਰਥ 33 ਕਰੋੜਸ ਹੈਜ਼ ਬੀਨ ਫਰੋਜ਼ਨ ਅੰਡਰ 68 ਐਫ ਐਨਡੀਪੀਐਸ ਐਕਟ 2614 अवेयरनेस प्रोग्राम्स ते 274 संपर्क मीटिंग्स जेड़ियां ਹੁਣ ਤੱਕ ਡ ਹੈ ਬੀਨ ਹੈਲਡ ਇਨ ਦਾ ਇਨ ਦਾ ਪਾਈਪਲਾਈਨ ਵੀ ਹੈਵ ਟੂ ਐਂਬੀਸ਼ਸ ਪ੍ਰੋਜੈਕਟਸ ਇੱਕ ਤੇ ਜਿਹੜਾ ਸਪੈਸ਼ਲ ਸਪੈਸ਼ਲ ਐਂਡੀਪੀਐਸ ਐਕਟ ਕੇਸਸ ਜਿਹੜੇ ਸਟੈਬਲਿਸ਼ ਕਰਨ ਦਾ ਅਸੀਂ ਵੈਸੇ ਗਵਰਨਮੈਂਟ ਹੈ ਟੇਕਨ ਅਪ ਵਿਦ ది ਸੈਂਟਰਲ ਗਵਰਨਮੈਂਟ ਫॉर ਬਟ ਸਟੇਟ ਗਵਰਨਮੈਂਟ ਇਜ਼ ਐਕਟਿਵਲੀ ਐਗਜ਼ਾਮਿਨਿੰਗ आवर ਪ੍ਰਪੋਜ਼ਲ ਅਸੀਂ 30 ਐਂਡੀਪੀਐਸ ਐਕਸਕਲੂਸਿਵ ਕੋਰਟਸ ਮੁਰਤ ਕੀ ਹੁੰਦਾ ਜਿਹੜੇ ਐਗਜ਼ਿਸਟਿੰਗ ਕੋਰਟਸ ਹੈਗੇ ਉਹਨਾਂ ਨੂੰ ਐਨਡੀਪੀਐਸ ਐਕਟ ਦਾ ਕੰਮ ਦਿੱਤਾ ਜਾਂਦਾ ਸੋ ਦਾ ਜੁਡੀਸ਼ੀਅਲ ਸਿਸਟਮ ਇਜ਼ ਆਲਸੋ ਓਵਰ ਬਰਡਨ ਸੋ ਵੀ ਹੈਵ ਰਿਕਵੈਸਟਡ ði ਸਟੇਟ ਗਵਰਨਮੈਂਟ ਟੂ ਸਟੈਬਿਸ਼ 30 ਐਕਸਕਲੂਸਿਵ ਐਨਡੀਪੀਐਸ ਐਕਟ ਕੇਸਿਸ ਤੇ ਮਾਨਯੋਗ ਹਾਈ ਕੋਰਟ ਦੀ ਕੰਕਰੈਂਸ ਲੈਂਡ ਤੋਂ ਬਾਅਦ ਸਟੇਟ ਗਵਰਨਮੈਂਟ ਇਸ ਤੇ 22.8 ਕਰੋੜ ਜਿਹੜਾ ਐਨੂਅਲ ਖਰਚਾ ਆਊਗਾ ਔਨ ਸੈਟਿੰਗ ਅਪ ðiਸ ਕੋਰਟਸ ਸੋ ਦਾ ਦਾ ਪ੍ਰੋਪੋਜ਼ਲ ਇਜ਼ ਅੰਡਰ ਐਕਟਿਵ ਕਨਸਿਡਰੇਸ਼ਨ ਤੇ ਦੂਜਾ ਅਸੀਂ ਇੰਡੋਪਾਕ ਬਾਰਡਰ ਤੇ ਵੀ ਉਹ ਅਸੀਂ ਟੈਸਟ ਕਰ ਲਏ ਹੈਗੇ ਸਾਡੇ ਆਫੀਸਰਸ ਨੇ ਐਮ ਐਚ ਏ ਦਿੱਲੀ ਉਹਨਾਂ ਨਾਲ ਮੀਟਿੰਗਸ ਵੀ ਕਰ ਲੀਆਂ ਸੋ ਵੈਰੀ ਸੂਨ ਵੀ ਐਕਸੈਪਟ ਬਾਈ ਸੈਪਟੈਂਬਰ ਅਕਤੂਬਰ ਥਿਸイヤー ਸੋ ਪੰਜਾਬ ਵਿਲ ਬੀ ਇਨਸਟਾਲਿੰਗ ਐਂਟੀ ਡਰੋਨ ਸਿਸਟਮਸ ਓਨ ਦਾ ਸੈਕੰਡ ਲਾਈਨ ਆਫ ਡਿਫੈਂਸ ਇਨ ਕੋਆਰਡੀਨੇਸ਼ਨ ਵਿਦ ਪੀਐਸਫ ਸੋ ਆਈਲ ਰਿਕਵੈਸਟ ਫਾਰ ਇਨੀ ਕੁਐਸ਼ਨਸ